ਹਲੋ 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 ਲਓ ਭਾਈ ਫੈਸਲਾ ਹੋਣ ਲੱਗਿਆ ਤੇਰਾ ਜੋ ਬਣ ਕੇ ਬੇਨਤੀ ਆ ਉਹ ਡਿਸੀਜਨ ਆ ਉਹ ਰਹੂਗਾ ਜਿਹੜਾ ਰੈਫਰੀ ਨੇ ਕਰਤਾ ਕਿਉਂਕਿ ਪਹਿਲੇ ਦਿਨ ਤੋਂ ਅਸੀਂ ਕਿਹਾ ਸੀ ਵੀ ਰੈਫਰੀ ਦਾ ਜਿਹੜਾ ਡਿਸੀਜਨ ਹੋਊਗਾ ਉਹ ਰਹੂਗਾ ਪਹਿਲੇ ਦਿਨ ਤੋਂ ਉਹਨਾਂ ਦਾ ਸੀਲ ਹਰ ਟੀਮ ਨੇ ਬੰਨਿਆ ਤੇ ਵੀਰ ਮੇਰੇ ਹੁਣ ਮੰਨੋ ਭਾਈ ਖੁਸ਼ ਹੋ ਤੁਸੀਂ ਖੋਗੇ ਤਾੜੀ ਮਾਰੋ ਰਿਕਵੈਸਟ ਆ ਹੁਣ ਤਾਂ ਸਾਰੇ ਅੱਗੇ ਖੋਜੋ ਭਈਏ ਕਮੇਟੀ ਦੀ ਇੱਕ ਗੱਲ ਯਾਰ ਭਾਈ ਗੱਲ ਇਹ ਆ ਸਾਡੂ ਕੋਈ ਟੀਮ ਆਪਣੀ ਨਹੀਂ ਤੇ ਕੋਈ ਬੰਗਾਨੀ ਨਹੀਂ ਅਸੀਂ 100 ਖਾ ਸਕਦੇ ਆ ਗੁਰੂ ਮਹਾਰਾਜ ਦੀ ਜੇ ਅਸੀਂ ਕੋਈ ਬੇਈਮਾਨੀ ਕਰਕੇ ਕੱਖ ਨਾ ਰਵੇ ਸਾਡਾ ਅਸੀਂ ਰੈਫਰੀਆਂ ਦੇ ਫੈਸਲਾ ਛੱਡਿਆ ਕਿਉਂਕਿ ਜੇ ਅਸੀਂ ਉਧਰ ਪੈਣ ਦਿੰਨੇ ਆ ਉਹ ਮਰਦੇ ਆ ਜੀ ਉਧਰ ਦੇਵਾਂਗੇ ਤਾਂ ਫੈਸਲਾ ਤਾਂ ਯਾਰ ਲੈਣਾ ਪਊ ਕਿਸੇ ਹਿਸਾਬ ਨਾਲ ਅਸੀਂ ਤਾਂ ਰੈਫਰੀ ਆ ਜਿਹੜੇ ਤੜਕੇ ਦੇ ਖੜੇ ਆ ਉਹ ਲੈਣਗੇ ਫੈਸਲਾ ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ ਸਾਡੀ ਗਲਤੀ ਨਹੀਂ ਆ ਬਈ ਸਾਨੂੰ 2 ਮਹੀਨੇ ਹੋ ਗਏ ਲੱਗਿਆ ਨੂੰ ਤੇ ਅੱਜ ਆਣ ਕੇ ਕੋਈ ਗੱਲ ਹੀ ਨਹੀਂ ਸੁਣਦਾ ਯਾਰ ਕਿਉਂ ਐ ਕਰਦੇ ਹੋ ਨੇ ਤੁਸੀਂ ਤੜਕੇ ਦੇ ਇੰਨਾ ਵਧੀਆ ਮੇਲਾ ਚੱਲੀ ਜਾਂਦਾ ਹੁਣ ਕੋਈ ਗੱਲ ਹੀ ਨਹੀਂ ਮੰਨ ਰਿਹਾ ਅੱਜ ਤੋਂ ਮੈਂ ਕਹਿ ਗਰ ਬੀ ਚੱਲ ਨਾ ਆਵੀਂ ਆ ਉਹਨਾਂ ਤੁਹਾਨੂੰ ਵੀ ਦੇ ਦੇਾਂਗੇ ਛੱਡੋ ਖੜਾ ਯਾਰ ਕਿਉਂ ਐ ਕਰਦੇ ਆ ਹੋਰ ਕੀ ਕਰ ਸਕਦੇ ਆ ਅਸੀਂ ਅਸੀਂ ਤਾਂ ਨਾਮ ਹੀ ਦੇ ਸਕਦੇ ਆ ਨਾ ਜਿੰਨਾ ਦੂਜੀ ਟੀਮ ਲੈ ਕੇ ਉਦੋਂ ਹੀ ਲੈ ਲਓ ਯਾਰ ਹੋਰ ਕੀ ਕਰਕੇ ਹੁਣ ਅਸੀਂ ਕਿਹਨੂੰ ਜੇਤੂ ਕਰਾਰ ਦੇ ਦਈਏ ਰੈਫਰੀ ਦੇਣਗੇ ਜਿਹਨੂੰ ਦੇਣਾ ਠੀਕ ਆ ਜੀ ਤੁਹਾਡਾ ਖੇਡੋ ਬਾਈ ਜਿਹੜੀਆਂ ਟੀਮਾਂ ਰੈਫਰੀਆਂ ਨੇ ਜੇਤੂ ਕਰਾਰ ਦਿੱਤੀਆਂ ਗਰਜੀਤ ਜੋ ਅਨਾਉਂਸਮੈਂਟ ਕਰਾਉਣੀ ਆ ਕਰਾਓ ਗਰਾਊਂਡ ਚ ਪਲੀਜ਼ ਗਰਜੀਤ ਜੀ ਸਸਰੇਗਾਲ ਜੀ ਸਾਰਿਆਂ ਨੂੰ ਰਾਮ ਰਾਮ ਮੈਂ ਤਾਂ ਪਹਿਲੀ ਗੱਲ ਕਦੇ આજ ਤੱਕ ਸੋਨੀ ਖਾਈ ਗਰਾਉਂਡ ਦੀ ਫਿਰ ਵੀ ਜਦੋਂ ਰੈਫਰੀਆਂ ਦੇ ਗੱਲਾਂ ਆਈ ਐ ਮੈਂ ਸੋਖ ਆਂਦਾ ਮੇਰਾ ਟੱਚ ਆਉ ਦੇ ਸ਼ੋਰ